ਪਚਾਨਵੇਂ ਸਾਲਾਂ ਤੋਂ ਇਸ ਦੇਸ਼ ਦੇ ਵਿੱਚ ਨਹੀਂ ਪੈਦਾ ਹੋਇਆ ਇੱਕ ਵੀ ਬੱਚਾ। Pregnant ਔਰਤਾਂ ਨੂੰ ਵੀ ਛੱਡਣਾ ਪੈਂਦਾ ਹੈ ਦੇਸ਼। ਕਾਰਨ ਜਾਣ ਕੇ ਤੁਸੀਂ ਵੀ ਰਹਿ ਜਾਓਗੇ ਹੈਰਾਨ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਦੇਸ਼ ਦਾ ਅਜਿਹਾ ਇੱਕ ਕੋਨਾ ਹੈ ਜਿੱਥੇ ਕਿ ਇੱਕ ਵੀ ਬੱਚਾ ਪੈਦਾ ਨਹੀਂ ਹੋਇਆ। ਦੁਨੀਆ ਦੇ ਵਿੱਚ ਦੱਸਦੇ ਕਿ ਬਹੁਤ ਹੀ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਹੈ। ਅਸੀਂ ਜਿਸ ਦੁਨੀਆ ਦੇ ਵਿੱਚ ਰਹਿੰਦੇ ਹਾਂ, ਉਸ ਦੇ ਬਹੁਤ ਸਾਰੇ ਰਹੱਸ ਤੁਹਾਨੂੰ ਹੈਰਾਨ ਕਰ ਦਿੰਦੇ ਨੇ। ਇਸੇ ਤਰ੍ਹਾਂ ਬਹੁਤ ਸਾਰੇ ਦੇਸ਼ ਨੇ ਜਿਨ੍ਹਾਂ ਦੇ ਨਿਯਮ ਤੁਹਾਨੂੰ ਸੋਚਣ ਦੇ ਲਈ ਮਜਬੂਰ ਕਰਦੇ ਨੇ। ਅਜਿਹਾ ਕਿਉਂ ਹੈ? ਦੁਨੀਆ ਦੇ ਸਭ ਤੋਂ ਛੋਟੇ ਅਤੇ ਘੱਟ ਆਬਾਦੀ ਵਾਲੇ ਦੇਸ਼ ਵੈਟੀਕਨ ਸਿਟੀ ਦੇ ਵਿੱਚ ਵੀ ਇੱਕ ਅਜਿਹਾ ਹੀ ਨਿਯਮ ਹੈ ਜੋ ਕਿ ਬਹੁਤ ਅਜੀਬ ਹੈ ਅਤੇ ਤੁਹਾਨੂੰ ਹੈਰਾਨ ਕਰ ਸਕਦਾ ਹੈ। ਤਾਂ ਉਹ ਜਾਣਦੇ ਹਾਂ ਸਾਡੀ ਇਸ ਪੂਰੀ ਰਿਪੋਰਟ ਦੇ ਵਿੱਚ। ਜਦੋਂ ਦੁਨੀਆ ਆਬਾਦੀ ਦੇ ਮੁੱਦਿਆਂ ਦੇ ਨਾਲ ਜੂਝ ਰਹੀ ਹੈ, ਭਾਰਤ ਦੁਨੀਆ ਦਾ ਸਭ ਤੋਂ ਵੱਧ ਆਬਾਦੀ ਵਾਲਾ ਦੇਸ਼ ਬਣ ਗਿਆ ਹੈ, ਤਾਂ ਇੱਕ ਅਜਿਹਾ ਦੇਸ਼ ਹੈ ਜਿੱਥੇ ਕਿ ਪਿਛਲੇ ਪਚਾਨਵੇਂ ਸਾਲਾਂ ਤੋਂ ਕੋਈ ਵੀ ਬੱਚਾ ਪੈਦਾ ਨਹੀਂ ਹੋਇਆ। ਦੇਸ਼ ਦੇ ਵਿੱਚ ਇੱਕ ਹਸਪਤਾਲ ਵੀ ਨਹੀਂ ਹੈ। ਇੱਕੀਵੀਂ ਸਦੀ ਦੇ ਵਿੱਚ ਜੀ ਰਹੇ ਹਾਂ, ਕਿ ਤੁਸੀਂ ਮੰਨਦੇ ਹੋ ਕਿ ਕੋਈ ਅਜਿਹਾ ਦੇਸ਼ ਹੈ ਜਿੱਥੇ ਹਸਪਤਾਲ ਨਹੀਂ ਹੈ? ਹੈਰਾਨੀ ਦੀ ਗੱਲ ਹੈ ਨਾ, ਸੋਚ ਕੇ ਵੀ ਲੱਗਦਾ ਹੈ। ਇੱਕ ਦੇਸ਼ ਮੌਜੂਦ ਹਾਲਤ ਹੈ। ਹਾਲਾਂਕਿ ਇਹ ਮਾਨਤਾ ਪ੍ਰਾਪਤ ਦੇਸ਼ਾਂ ਦੀ ਸੂਚੀ ਦੇ ਵਿੱਚ ਸਭ ਤੋਂ ਛੋਟਾ ਹੈ। ਰੋਮਨ ਕੈਥੋਲਿਕ ਈਸਾਈ ਧਰਮ ਦੇ ਸਾਰੇ ਪ੍ਰਮੁੱਖ ਆਗੂ ਇਸ ਦੇਸ਼ ਦੇ ਵਿੱਚ ਰਹਿੰਦੇ ਨੇ। ਇਸ ਦੇਸ਼ ਦਾ ਨਾਮ ਹੈ ਵੈਟੀਕਨ ਸਿਟੀ। ਦੱਸਦੇ ਕਿ ਦੁਨੀਆ ਦਾ ਸਭ ਤੋਂ ਛੋਟਾ ਦੇਸ਼ ਹੈ। ਵੈਟੀਕਨ ਸਿਟੀ ਦੁਨੀਆ ਦਾ ਸਭ ਤੋਂ ਛੋਟਾ ਦੇਸ਼ ਵੀ ਹੈ ਅਤੇ ਇਸ ਬਾਰੇ ਕਈ ਹੈਰਾਨੀਜਨਕ ਗੱਲਾਂ ਦੇ ਨਾਲ ਦੇਸ਼ ਦੇ ਘੱਟੋ ਘੱਟ ਪਚਾਨਵੇਂ ਸਾਲਾਂ ਤੋਂ ਇੱਥੇ ਇੱਕ ਵੀ ਬੱਚੇ ਦਾ ਜਨਮ ਨਹੀਂ ਹੋਇਆ। ਇਹ ਦੇਸ਼ ਗਿਆਰਾਂ ਫਰਵਰੀ ਉੱਨੀ ਸੌ ਉਨੱਤੀ ਨੂੰ ਬਣਿਆ ਸੀਗਾ, ਪਰ ਉਦੋਂ ਤੋਂ ਇੱਥੇ ਇੱਕ ਵੀ ਬੱਚਾ ਪੈਦਾ ਨਹੀਂ ਹੋਇਆ। ਵੈਟੀਕਨ ਸਿਟੀ ਈਸਾਈ ਭਾਈਚਾਰੇ ਦਾ ਸ਼ਕਤੀ ਕੇਂਦਰ ਹੈ, ਕਿਉਂਕਿ ਦੁਨੀਆ ਭਰ ਦੇ ਸਾਰੇ ਕੈਥੋਲਿਕ ਚਰਚ ਅਤੇ ਕੈਥੋਲਿਕ ਈਸਾਈ ਇਸ ਨੂੰ ਆਪਣੀ ਜੜ੍ਹ ਮੰਨਦੇ ਨੇ। ਕੈਥੋਲਿਕ ਚਰਚ ਅਤੇ ਇਸ ਦੇ ਪੁਜਾਰੀਆਂ ਨੂੰ ਇੱਥੋਂ ਹੀ ਨਿਯੰਤਰਿਤ ਕੀਤਾ ਜਾਂਦਾ ਹੈ। ਕੋਈ ਵੀ ਹਸਪਤਾਲ ਨਹੀਂ ਹੈ। ਮਹੱਤਵਪੂਰਨ ਗੱਲ ਇਹ ਹੈ ਕਿ ਇੱਥੇ ਇਸ ਦੇਸ਼ ਦੀ ਸਥਾਪਨਾ ਤੋਂ ਬਾਅਦ ਇੱਥੇ ਕੋਈ ਵੀ ਹਸਪਤਾਲ ਨਹੀਂ ਬਣਾਇਆ ਗਿਆ। ਹਾਲਾਂਕਿ ਦੱਸ ਦਈਏ ਕਿ ਹਸਪਤਾਲ ਦੇ ਲਈ ਕਈ ਬੇਨਤੀਆਂ ਕੀਤੀਆਂ ਗਈਆਂ ਨੇ, ਪਰ ਹਰ ਇੱਕ ਨੂੰ ਰੱਦ ਕਰ ਦਿੱਤਾ ਗਿਆ। ਨਤੀਜੇ ਦੇ ਵਜੋਂ ਗੰਭੀਰ ਰੂਪ ਦੇ ਵਿੱਚ ਬਿਮਾਰ ਵਿਅਕਤੀਆਂ ਜਾਂ ਫਿਰ ਗਰਭਵਤੀ ਔਰਤਾਂ ਯਾਨੀ ਕਿ Pregnant ਲੇਡੀਜ਼ ਨੂੰ ਰੋਮ ਦੇ ਹਸਪਤਾਲ ਦੇ ਵਿੱਚ ਭੇਜਿਆ ਜਾਂਦਾ ਹੈ। ਇਹ ਧਿਆਨ ਦੇਣ ਯੋਗ ਹੈ ਕਿ ਇਹ ਦੇਸ਼ ਰੋਮ ਸ਼ਹਿਰ ਦੇ ਅੰਦਰ ਸਥਿਤ ਹੈ। ਕਿਹਾ ਜਾਂਦਾ ਹੈਗਾ ਕਿ ਵੈਟੀਕਨ ਦੇ ਵਿੱਚ ਹਸਪਤਾਲ ਨਾ ਖੋਲ੍ਹਣ ਦਾ ਫੈਸਲਾ ਇਸ ਦੇ ਛੋਟੇ ਆਕਾਰ ਅਤੇ ਆਲੇ ਦੁਆਲੇ ਦੇ ਖੇਤਰ ਦੇ ਵਿੱਚ ਡਾਕਟਰੀ ਸਹੂਲਤਾਂ ਦੀ ਗੁਣਵੱਤਾ ਦੇ ਕਾਰਨ ਲਿਆ ਗਿਆ ਹੋ ਸਕਦਾ ਹੈ। ਵੈਟੀਕਨ ਸਿਟੀ ਦਾ ਖੇਤਰਫਲ ਸਿਰਫ ਇੱਕ ਸੌ ਅਠਾਰਾਂ ਏਕੜ ਹੈ। ਇਸ ਦੇ ਲਈ ਸਾਰੇ ਮਰੀਜ਼ਾਂ ਨੂੰ ਰੋਮ ਦੇ ਕਲੀਨਿਕਾਂ ਅਤੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਉਣਾ ਪੈਂਦਾ ਹੈ। ਖਾਸ ਗੱਲ ਇਹ ਹੈ ਕਿ ਕੋਈ ਵੀ ਬੱਚਾ ਇੱਥੇ ਜਨਮ ਨਹੀਂ ਲੈ ਸਕਦਾ ਕਿਉਂਕਿ ਕੋਈ ਡਿਲੀਵਰੀ ਰੂਮ ਨਹੀਂ ਹੈ। ਸ਼ਾਇਦ ਇਹੀ ਮੁੱਖ ਕਾਰਨ ਹੈ ਕਿ ਵੈਟੀਕਨ ਸਿਟੀ ਦੇ ਵਿੱਚ ਪਿਛਲੇ ਪਚਾਨਵੇਂ ਸਾਲਾਂ ਤੋਂ ਇੱਥੇ ਕੋਈ ਵੀ ਬੱਚਾ ਪੈਦਾ ਨਹੀਂ ਹੋਇਆ। ਵੈਟੀਕਨ ਦੇ ਵਿੱਚ ਲਗਭਗ ਅੱਠ ਸੌ ਨੌ ਸੌ ਲੋਕ ਰਹਿੰਦੇ ਨੇ, ਜਿਸ ਦੇ ਵਿੱਚ ਰੋਮਨ ਕੈਥੋਲਿਕ ਧਰਮ ਦੇ ਨਾਲ ਜੁੜੇ ਪੁਜਾਰੀ ਵੀ ਸ਼ਾਮਿਲ ਨੇ। ਵੈਟੀਕਨ ਸਿਟੀ ਦੇ ਵਿੱਚ ਅਪਰਾਧ ਦਰ ਦੂਜੇ ਦੇਸ਼ਾਂ ਦੇ ਨਾਲੋਂ ਵੱਧ ਦੱਸੀ ਜਾਂਦੀ ਹੈ। ਇਸ ਦਾ ਕਾਰਨ ਕਈ ਗਤੀਵਿਧੀ ਜੋ ਕਿ ਵਿਅਕਤੀਗਤ ਅਪਰਾਧ ਨੇ, ਜਿਨ੍ਹਾਂ ਦੇ ਵਿੱਚ ਮੁੱਖ ਤੌਰ ਦੇ ਉੱਤੇ ਇੱਥੇ ਆਉਣ ਵਾਲੇ ਲੱਖਾਂ ਸੈਲਾਨੀ ਸ਼ਾਮਿਲ ਹੋ ਸਕਦੇ ਨੇ। ਵੈਟੀਕਨ ਸਿਟੀ ਦੇ ਵਿੱਚ ਜਦੋਂ ਵੀ ਕੋਈ ਔਰਤ ਗਰਭਵਤੀ ਹੁੰਦੀ ਹੈ, ਉਸ ਦਾ ਜਣੇਪਾ ਸਮਾਂ ਨੇੜੇ ਆਉਂਦਾ ਹੈ, ਤਾਂ ਉਸ ਨੂੰ ਦੇਸ਼ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ ਕਿ ਉਹ ਡਿਲੀਵਰੀ ਤੋਂ ਬਾਅਦ ਵਾਪਿਸ ਆ ਸਕਦੀ ਹੈ। ਇਹ ਨਿਯਮ ਵੈਟੀਕਨ ਸ਼ਹਿਰ ਦੇ ਵਿੱਚ ਇਸ ਲਈ ਬਣਾਇਆ ਗਿਆ ਹੈ ਕਿਉਂਕਿ ਇਸ ਦੇਸ਼ ਦੇ ਵਿੱਚ ਵੀ ਇੱਕ ਵੀ ਹਸਪਤਾਲ ਨਹੀਂ ਹੈ। ਹਸਪਤਾਲ ਤੇ ਡਿਲੀਵਰੀ ਰੂਮ ਦੀ ਘਾਟ ਦੇ ਕਾਰਨ ਇੱਥੇ ਬੱਚੇ ਪੈਦਾ ਨਹੀਂ ਹੁੰਦੇ। ਕੁਦਰਤੀ ਡਿਲੀਵਰੀ ਵੀ ਵਰਜਿਤ ਹੈ। ਅਜਿਹਾ ਮੰਨਿਆ ਜਾਂਦਾ ਹੈਗਾ ਕਿ ਇੱਥੇ ਹਸਪਤਾਲ ਬਣਾਉਣ ਦਾ ਪ੍ਰਸਤਾਵ ਨਹੀਂ ਦਿੱਤਾ ਗਿਆ ਸੀਗਾ, ਪਰ ਹਰ ਵਾਰ ਪ੍ਰਸਤਾਵ ਨੂੰ ਰੱਦ ਕਰ ਦਿੱਤਾ ਜਾਂਦਾ ਸੀਗਾ। ਇਸ ਦਾ ਕਾਰਨ ਹੈ ਵੈਟੀਕਨ ਸਿਟੀ ਦਾ ਇਲਾਕਾ, ਕਿਉਂਕਿ ਬਹੁਤ ਛੋਟਾ ਇਲਾਕਾ ਮੰਨਿਆ ਜਾਂਦਾ ਹੈ। ਸਿਰਫ ਔਰ ਸਿਰਫ ਇੱਕ ਸੌ ਅਠਾਰਾਂ ਏਕੜ ਦੇ ਵਿੱਚ ਇਹ ਇਲਾਕਾ ਫੈਲਿਆ ਹੋਇਆ। ਜਦੋਂ ਵੀ ਕੋਈ ਵੀ ਗਰਭਵਤੀ ਔਰਤ ਹੁੰਦੀ ਹੈ ਜਾਂ ਫਿਰ ਬਿਮਾਰ ਹੁੰਦੀ ਹੈ, ਤਾਂ ਉਸ ਨੂੰ ਰੋਮ ਦੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਉਣਾ ਪੈਂਦਾ ਸੀਗਾ ਜਾਂ ਉਸ ਨੂੰ ਉਸਦੇ ਦੇਸ਼ ਵਾਪਸ ਭੇਜਣ ਦਾ ਪ੍ਰਬੰਧ ਕੀਤਾ ਜਾਂਦਾ ਸੀਗਾ। ਤਾਂ ਇਹ ਖਬਰ ਬਹੁਤ ਹੀ ਹੈਰਾਨ ਕਰ ਦੇਣ ਵਾਲੀ ਹੈ। ਬਹੁਤ ਸਾਰੇ ਲੋਕਾਂ ਨੂੰ ਇਸ ਦੇ ਬਾਰੇ ਜਾਣਕਾਰੀ ਨਹੀਂ ਹੋਵੇਗੀ। ਕਮੈਂਟਾਂ ਦੇ ਵਿੱਚ ਤੁਸੀਂ ਵੀ ਆਪਣੀ ਰਾਏ ਜ਼ਰੂਰ ਦੱਸਿਓ ਕਿ ਅਜਿਹਾ ਕਰਨਾ ਸਹੀ ਹੈ, ਤੁਹਾਡੇ ਹਿਸਾਬ ਦੇ ਨਾਲ ਕੀ ਕੁਝ ਹੋਣਾ ਚਾਹੀਦਾ ਹੈ।